ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਪਾਂ ਇੱਕ ਬਹੁਤ ਹੀ ਸੀਰੀਅਸ ਮੁੱਦੇ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਆ। ਜਦੋਂ ਕੋਈ ਅਣਹੋਣੀ ਹੋ ਜਾਂਦੀ ਆ ਤਾਂ ਸਾਡੇ ਲੀਡਰ ਮਗਰਮੱਛ ਦੇ ਹੰਝੂ ਹੰਝੂ ਸੁੱਟਣ ਜ਼ਰੂਰ ਆ ਜਾਂਦੇ ਨੇ, ਪਹਿਲਾਂ ਉਹਨਾਂ ਦਾ ਕੋਈ ਧਿਆਨ ਨਹੀਂ ਹੁੰਦਾ। ਤੁਹਾਨੂੰ ਵਿਖਾਉਣੇ ਆ, ਜਦੋਂ ਆਪਾਂ ਬਡਬਰ ਤੋਂ ਧਨੌਲੇ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਟੋਲ ਟੈਕਸ ਲੰਘਣ ਸਾਰ ਇੱਕ ਭੂਰਿਆਂ ਨੂੰ ਅੱਗੇ ਚੀਮਿਆਂ ਨੂੰ ਰੋਡ ਨਿਕਲਦਾ ਹੈਗਾ ਜੀ। ਆਹ ਸੰਗਰੂਰ ਸਾਈਡ ਤੋਂ ਜੀ ਗੱਡੀਆਂ ਆ ਰਹੀਆਂ ਨੇ, ਆ ਸਾਹਮਣੇ ਤੁਹਾਨੂੰ ਟੋਲ ਟੈਕਸ ਦਿਸ ਰਿਹਾ। ਜਦੋਂ ਆਪਾਂ ਟੋਲ ਟੈਕਸ ਲੰਘਣ ਸਾਰ ਹੀ ਤੁਹਾਨੂੰ ਦਿਖਾਉਣੇ ਹੈਗੇ, ਆਹ ਰੋਡ ਚੱਲਿਆ ਗਿਆ ਧਨੌਲੇ ਨੂੰ ਸਿੱਧਾ ਬਰਨਾਲੇ ਨੂੰ, ਤੇ ਜਿਹੜਾ ਆਹ ਰੋਡ ਹੈ ਇਹ ਜਾ ਰਿਹਾ ਜੀ ਪਿੰਡਾਂ ਨੂੰ। ਪਿੰਡ ਭੂਰੇ ਆਊ ਪਹਿਲਾਂ, ਫਿਰ ਅੱਗੇ ਕੁੱਬੇ ਚੀਮਾ ਹੁੰਦਾ। ਕਦੇ ਕਿਸੇ ਵੇਲੇ ਵੀ ਉਹਦੇ ਇੱਕ ਵੱਡਾ ਹਾਦਸਾ ਹੋ ਸਕਦਾ। ਆਹ ਦੇਖਿਓ, ਤਾਂ ਉਰੇ ਪ੍ਰਸ਼ਾਸਨ ਦਾ ਹੱਕ ਬਣਦਾ ਵੀ ਘੱਟੋ ਘੱਟ ਕੋਈ ਲੋਹੇ ਦੀ ਗ੍ਰਿਲ ਜਾਂ ਕੋਈ ਸੀਮਿੰਟ ਦੀ ਇਹਦੀ ਬਾਉਂਡਰੀ ਮਾਰੀ ਜਾਵੇ। ਜੇ ਇੱਥੇ ਕੋਈ ਮੋਟਰਸਾਈਕਲ ਵਾਲਾ ਥੱਲੇ ਡਿੱਗਦਾ ਜੀ ਤਾਂ ਡਿੱਗਣ ਸਾਰ ਹੀ ਉਹਦਾ ਮਣਕਾ ਟੁੱਟੂਗਾ ਜੀ। ਆਹ ਦੇਖੋ, ਉਸ ਤਰ੍ਹਾਂ ਇੱਧਰ ਹੈਗਾ। ਬਾਈ ਚਾਂਸ ਦੋ ਗੱਡੀਆਂ ਆਉਂਦੀਆਂ ਨੇ ਜੀ, ਤਾਂ ਇੱਕ ਗੱਡੀ ਜਿਹੜੇ ਜਿਹੜੇ ਜਿਨ੍ਹਾਂ ਨੂੰ ਤਾਂ ਪਤਾ ਇਹਦੇ ਬਾਰੇ ਵੀ ਇੱਥੇ ਰੋਡ ਤੰਗ ਆ, ਉਹ ਤਾਂ ਗੱਡੀ ਪਿੱਛੇ ਖੜਾ ਲੈਂਦੇ ਨੇ। ਜਿਹੜਾ ਕੋਈ ਨਵਾਂ ਵਿਚਾਰਾ ਆਉਂਦਾ ਉਹ ਇੱਥੇ ਕਿਸੇ ਟਾਈਮ ਵੀ ਹਾਦਸੇ ਦਾ ਸ਼ਿਕਾਰ ਹੋ ਸਕਦਾ। ਸਾਡੀ ਬੇ- ਜਿਵੇਂ ਹੀ ਆਪਾਂ ਭੂਰੇ ਪਿੰਡ ਵੱਲ ਮੁੜਦੇ ਹਾਂ ਤਾਂ ਇਹ ਸਾਈਡਾਂ 'ਤੇ ਤੁਸੀਂ ਦੇਖੋ, ਕਰੀਬ ਕਰੀਬ ਤੇਰਾਂ ਤੋਂ ਚੌਦਾਂ ਫੁੱਟ ਨੀਵਾਂ ਹੋਣ ਕਰਕੇ, ਕੋਈ ਸਪੋਰਟ ਨਾ ਹੋਣ ਕਰਕੇ ਕਦੋਂ ਵੀ ਕੋਈ ਭੈੜਾ ਹਾਦਸਾ ਹੋ ਸਕਦਾ ਹੈ। ਦੋਨੇ ਸਾਈਡਾਂ ਤੁਹਾਨੂੰ ਵਿਖਾਉਣਾ, ਦੇਖੋ ਜੀ, ਬਹੁਤ ਹੀ ਯਾਨੀ ਕਿ ਆਪਾਂ ਇਹਨੂੰ ਮੌਤ ਦਾ ਕੂਆਂ ਕਹਿ ਸਕਦੇ ਹਾਂ। ਦੇਖੋ ਤੁਸੀਂ। ਲਓ ਜੀ ਭਰਾਵੋ, ਇੱਕ ਪਾਸੇ ਟੋਲ ਕੰਪਨੀਆਂ ਲੱਖਾਂ ਰੁਪਏ ਦੀ ਡੇਲੀ ਕਮਾਈ ਕਰਦੀਆਂ ਨੇ ਤੇ ਨਾਲ ਹੀ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਹੈਗਾ ਵੀ ਰੋਡ ਸੇਫਟੀ ਨੂੰ ਲੈ ਕੇ ਵੀ ਇੱਥੇ ਕੋਈ ਕੋਈ ਲੋਹੇ ਦੀ ਗ੍ਰਿਲ ਵਗੈਰਾ ਜਾਂ ਕੋਈ ਬਾਉਂਡਰੀ ਵਾਲ ਬਣਾਈ ਜਾਵੇ। ਨਾ ਹੀ ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ ਆ, ਜੋ ਜ਼ਿਲ੍ਹੇ ਦੀ ਮਾਂ ਹੁੰਦਾ ਡੀ ਸੀ ਸਾਹਿਬ, ਤੇ ਨਾ ਹੀ ਸਾਡੇ ਇੱਥੋਂ ਦੇ ਕੋਈ ਵਿਧਾਇਕ, ਜਿਨ੍ਹਾਂ ਦਾ ਕੋਈ ਵੀ ਧਿਆਨ ਨਹੀਂ ਹੈਗਾ ਵੀ ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਸੇਫਟੀ ਨੂੰ ਰੱਖਣਾ, ਵੀ ਲੋਕ ਇੱਥੋਂ ਰੂਟੀਨ ਦੇ ਵਿੱਚ ਲੋਕਾਂ ਲੋਕਾਂ ਦਾ ਯਾਨੀ ਕਿ ਖੇਤਾਂ ਵਾਲਿਆਂ ਦਾ ਯਾਨੀ ਕਿ ਰੂਟੀਨ 'ਚ ਆਉਣਾ ਜਾਣਾ ਹੁੰਦਾ।